ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਦੇ ਵਿੱਚ। I hope ਤੁਸੀਂ ਘਰ ਵਿੱਚ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੋਈ ਵੀ ਟੀਚਰ ਨਾਲ ਰਿਲੇਟਡ ਵੈਕੈਂਸੀ ਦਾ ਅਪਡੇਟ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਦੇਖਣ ਨੂੰ ਮਿਲਦਾ ਵਾ। ਨਹੀਂ, ਜਿਵੇਂ ਕਿ ਹੋਰ ਵੀ ਕੋਈ ਵੈਕੈਂਸੀ ਦਾ ਅਪਡੇਟ ਮਿਲਦੇ ਨੇ, ਪਰ ਟੀਚਰ ਦਾ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੂਗਾ, ਚਾਹੇ ਕੋਈ ਕੱਚੀਆਂ ਹੋਣ, ਚਾਹੇ ਕੋਈ ਪੱਕੀਆਂ ਹੋਣ। ਫਸਟ ਗੱਲ। ਤੇ ਸੈਕਿੰਡ ਗੱਲ ਕੀ ਹੈ? ਤੇ ਕੋਈ ਵੀ ਆਪਾਂ ਤਿਆਰੀ ਕਰਨੀ ਹੋਵੇ, ਜਿਹੜੀ ਕਿ ਤਿਆਰੀ ਕਰਨੀ ਹੋਵੇ ਪੰਜਾਬੀ ਨਾਲ ਰਿਲੇਟਡ, ਚਾਹੇ ਪੀਟੈਟ ਹੋਵੇ, ਚਾਹੇ ਸੀਟੈਟ ਹੋਵੇ, ਨੈਟ ਹੋਵੇ, ਯੂਜੀਸੀ, ਠੀਕ ਹੈ ਨਾ ਜੀ, ਚਾਹੇ ਮਾਸਟਰ ਕੇਡਰ ਪੰਜਾਬੀ ਹੋਵੇ, ਉਹਦੀ ਫੁੱਲ ਡੀਪਲੀ ਤਿਆਰੀ ਜੋ ਕਿ ਸਾਡੇ ਚੈਨਲ ਤੇ ਮੈਡਮ ਦੁਆਰਾ ਕਰਵਾਈ ਜਾਂਦੀ ਹੈ। ਤੁਸੀਂ ਉਹ ਤੇ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਕੋਈ ਥੋੜ੍ਹੀ ਮੋਟੀ ਤਿਆਰੀ ਨਹੀਂ, ਫੁੱਲ ਡੀਪਲੀ ਤਿਆਰੀ। ਤੇ ਇੱਥੇ ਆਪਣੀ ਪਲੇਲਿਸਟ ਬਣੀ ਹੋਈ ਹੈ, ਉੱਥੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਕਿ ਤਿਆਰੀ ਦਾ ਲੈਵਲ ਕੀ ਹੈ, ਠੀਕ ਹੈ ਨਾ ਜੀ। ਤੇ ਜਿਹੜੇ ਜਿਹੜੇ ਸਾਡੇ ਚੈਨਲ ਤੇ ਅਪਡੇਟ ਆਉਂਦੇ ਰਹਿੰਦੇ ਨੇ, ਇਹ ਚੈਨਲ ਦੇ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ, ਤੇ ਇਸ ਦੇ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਬੈਲ ਆਈਕਨ ਦਾ ਬਟਨ ਔਨ ਕਰ ਲਓ ਤੇ ਇਹ ਵੀਡੀਓ ਜਿਹੜੀ ਸਾਰਿਆਂ ਨੂੰ ਸ਼ੇਅਰ ਕਰੋ। ਹੁਣ ਆਪਾਂ ਮੇਨ ਗੱਲ ਤੇ ਕੀ ਆਇਆ, ਅੱਜ ਦੇ ਪੋਸਟ ਆਈਆਂ ਨੇ ਪੰਜਾਬੀ ਯੂਨੀਵਰਸਿਟੀ, ਸੌਰੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਟੀਚਰ ਭਰਤੀ। ਇਹ ਪੰਜਾਬ ਯੂਨੀਵਰਸਿਟੀ ਦੇ ਕਾਲਜਾਂ ਦੇ ਵਿੱਚ ਪੋਸਟਾਂ ਆਈਆਂ ਨੇ। ਟੀਚਰ ਵਾਲੀ ਵੱਡੀ ਖੁਸ਼ਖਬਰੀ। ਪੋਸਟਾਂ ਕਿੰਨੀਆਂ ਆਈਆਂ ਨੇ? 80 ਪਲੱਸ। ਸੈਲਰੀ ਕਿੰਨੀ ਮਿਲਦੀ ਹੈ ਇੱਥੇ? ਸੈਲਰੀ ਮਿਲਦੀ ਹੁੰਦੀ ਹੈ 30,000 ਪਲੱਸ। ਤੇ ਕਿਹੜੇ, ਇੱਕ ਦੂਜੀ ਗੱਲ, ਨੈਕਸਟ ਗੱਲ, ਕਿਹੜੇ ਸਬਜੈਕਟ ਵਾਸਤੇ ਆਈਆਂ? ਇਹ ਸਾਰੇ ਸਬਜੈਕਟਾਂ ਵਾਸਤੇ ਪੋਸਟਾਂ ਆਈਆਂ ਨੇ, ਕਿਸੇ ਇੱਕ ਸਬਜੈਕਟ ਵਾਸਤੇ ਪੋਸਟ ਨਹੀਂ, ਸਾਰੇ ਸਬਜੈਕਟਾਂ ਵਾਸਤੇ ਪੋਸਟ ਆਈਆਂ ਨੇ। ਚਲੋ ਆਪਾਂ ਚੱਲਦੇ ਹਾਂ, ਤੁਹਾਨੂੰ ਅਸੀਂ ਦਿਖਾਉਣੇ ਆ ਇਹਨਾਂ ਦਾ। ਦੇਖੋ ਜੀ, ਐਡਵਰਟਾਈਜ਼ਮੈਂਟ ਜਿਹੜੀ ਦੇ ਰੱਖੀ ਹੈ ਇਹਨਾਂ ਨੇ, ਆਹ ਪਈ ਐਡਵਰਟਾਈਜ਼ਮੈਂਟ, ਠੀਕ ਹੈ ਜੀ। ਐਡਵਰਟਾਈਜ਼ਮੈਂਟ ਤੁਸੀਂ ਦੇਖ ਸਕਦੇ ਹੋ। ਹੁਣ ਆਉਣੇ ਆ ਅੱਗੇ, ਆਪਾਂ ਤੁਹਾਨੂੰ ਦਿਖਾ ਦਿੰਦੇ ਆ ਫੁੱਲ ਇਹਨਾਂ ਦਾ, ਥੋੜ੍ਹੀ ਜ਼ੂਮ ਕਰ ਦੇ ਕਿ ਤੁਹਾਨੂੰ ਵਧੀਆ ਦਿਖ ਜੇ। ਤੇ ਹੁਣ ਆ ਗਏ ਜੀ ਆਪਾਂ, ਜਿਹੜਾ ਇਹਨਾਂ ਲਿਖਿਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਕਾਲਜਾਂ ਦੇ ਵਿੱਚ ਹੈ। ਇੱਥੇ ਲਿਖਿਆ, "The application invited eligible candidate for post of assistant professor within Punjab University." ਪੰਜਾਬ ਯੂਨੀਵਰਸਿਟੀ ਜਿਹੜੇ ਵੀ ਅੱਧੇ ਪ੍ਰਾਈਵੇਟ ਤੇ ਸਰਕਾਰੀ ਕਾਲਜ ਹੁੰਦੇ ਨੇ, ਉੱਥੇ ਪੋਸਟਾਂ ਆਈਆਂ ਨੇ। ਕਦੋਂ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ? ਅਪਲਾਈ ਕਰ ਸਕਦੇ ਹੋ 20/5/2025 ਲਾਸਟ ਡੇਟ ਹੈ ਤੇ ਸਟਾਰਟਿੰਗ ਡੇਟ ਕਿੰਨੀ ਹੈ? 21/4/2025 ਆਹ ਲਿਖੀ ਹੋਈ ਹੈ। ਤੇ ਕਿਵੇਂ ਭਰਨੇ ਤੁਸੀਂ ਇਹ ਜਿਹੜੇ ਫਾਰਮ ਭਰਨੇ ਆ? ਆਨਲਾਈਨ ਭਰਨੇ ਆ। ਆਨਲਾਈਨ ਫਾਰਮ ਭਰਨ ਤੋਂ ਬਾਅਦ ਨੌ ਸੈੱਟ, ਜਿਹੜਾ ਫਾਰਮ ਭਰਿਆ ਹੋਊਗਾ ਉਹਦੇ ਨੌ ਸੈੱਟ, ਠੀਕ ਹੈ। ਤੇ ਆਪਦੇ ਜਿਹੜੇ ਤੁਸੀਂ ਆਪਦੇ ਡਾਕੂਮੈਂਟਸ ਲਗਾਓਗੇ, ਜੋ ਡਾਕੂਮੈਂਟਸ ਹੈ ਉਹਦਾ ਇੱਕ ਸੈੱਟ, ਜਿਹੜਾ ਕਿ ਭੇਜਣਾ ਹੈਗਾ। ਕਿੱਥੇ ਭੇਜਣਾ ਹੈਗਾ? ਕਿੱਥੇ ਭੇਜਣਾ ਜੀ? ਇਹ ਐਡਰੈਸ ਤੁਸੀਂ ਨੋਟ ਕਰ ਸਕਦੇ ਹੋ। ਐਡਰੈਸ ਤੇ ਮੈਂ ਅੰਡਰਲਾਈਨ ਕਰ ਦਿੱਤਾ ਹੈ, ਠੀਕ ਹੈ ਨਾ ਜੀ। ਕਿਹੜਾ ਐਡਰੈਸ ਹੈ ਜੀ? Office of the ਡਿਪਟੀ ਰਜਿਸਟਰਾਰ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਕਦੋਂ ਤੱਕ ਭੇਜ ਸਕਦੇ ਹੋ? 2 ਤਰੀਕ 6ਵਾਂ ਮਹੀਨਾ 2025 ਤੱਕ ਤੁਸੀਂ ਭੇਜ ਸਕਦੇ ਹੋ। ਇਹ ਭੇਜਣ ਦੀ ਮਿਤੀ ਹੈ ਤੇ ਟਾਈਮਿੰਗ ਕਿੰਨੀ? 4 ਵਜੇ ਤੋਂ ਪਹਿਲਾਂ ਪਹਿਲਾਂ। ਕਿੰਨੀ ਤਰੀਕ ਤੱਕ ਭੇਜ ਸਕਦੇ ਹੋ? 2/6/25। ਹੁਣ ਤੁਸੀਂ ਗੱਲ ਨੂੰ ਸੀਕੁਐਂਸ ਯਾਰ ਦੇਖ ਲਓ। ਅਪਲਾਈ ਸਟਾਰਟ ਹੋਊਗਾ, ਮੈਂ ਤੁਹਾਨੂੰ ਸਾਰੀ ਗੱਲ ਸਮਝਾ ਦਿੰਦਾ ਹੁਣੇ। ਅਪਲਾਈ ਸਟਾਰਟ ਹੋਊਗਾ, ਕਦੋਂ ਸਟਾਰਟ ਹੋਊਗਾ ਜੀ? 21/4/2025 ਨੂੰ ਸਟਾਰਟ ਹੈ। ਕਲੋਜ਼ਿੰਗ ਡੇਟ ਹੈ 20/5, ਠੀਕ ਹੈ, ਉਦੋਂ ਤੱਕ ਕਲੋਜ਼ਿੰਗ ਡੇਟ ਹੈ। ਤੇ ਜਿਹੜਾ ਫਾਰਮ ਤੁਸੀਂ ਇੱਥੇ ਤੁਸੀਂ ਆਨਲਾਈਨ ਕਰ ਸਕਦੇ ਹੋ। ਜਿਹੜਾ ਫਾਰਮ ਪਹਿਲੀ ਗੱਲ ਜਲਦੀ ਭੇਜ ਦਿਓ, ਪਰ ਜੇ ਫਿਰ ਕੋਈ ਕਾਰਨ ਕਿਸੇ ਲੇਟ ਹੋ ਜਾਂਦੇ ਹੋ ਤਾਂ ਇਦੋਂ ਤੱਕ ਤੁਸੀਂ 2 ਤਰੀਕ ਤੱਕ ਤੁਸੀਂ ਭੇਜ ਦੇਣੇ, ਹਰ ਹਾਲਤ 'ਚ ਭੇਜ ਦੇਣੇ ਆ। ਠੀਕ ਹੈ ਜੀ, ਕੋਈ ਡਾਊਟ ਤਾਂ ਨਹੀਂ ਨਾ ਹੁਣ? ਹੁਣ ਆਪਾਂ ਆਉਣੇ ਆ ਵੈਕੈਂਸੀਜ਼ ਤੇ। ਕਾਹਦੀਆਂ ਵੈਕੈਂਸੀਆਂ? ਸਭ ਤੋਂ ਪਹਿਲਾਂ ਭਾਈ ਮੇਰਿਓ ਵੈਕੈਂਸੀਜ਼ ਆ ਗਈ ਕਮਰਸ ਦੀ। ਟੋਟਲ 12 ਵੈਕੈਂਸੀਆਂ ਨੇ, ਜਨਰਲ ਦੀਆਂ ਤਿੰਨ, ਠੀਕ ਹੈ, ਜਨਰਲ ਜਿਹੜੇ ਵੂਮੈਨ ਹੈ ਦੋ, ਠੀਕ ਹੈ। ਜਨਰਲ EWS ਦੀ ਕੋਈ ਵੈਕੈਂਸੀ ਹੈ ਨਹੀਂ ਇੱਥੇ, ਠੀਕ ਹੈ ਨਾ। ਜਨਰਲ EWS ਜਿਹੜੇ ਵੂਮੈਨ ਹੈ ਉਹਨਾਂ ਦੀ ਹੈਗੀ ਹੈ ਇੱਕ ਵੈਕੈਂਸੀ, SC ਦੀਆਂ ਦੋ ਨੇ, SC woman ਦੀ ਇੱਕ ਹੈ ਜੀ, SC ex serviceman ਦੀ ਕੋਈ ਨਹੀਂ ਹੈਗੀ, ਠੀਕ ਹੈ। ਤੇ ਤੁਸੀਂ ਇੱਧਰ ਆ ਜਾਓ, SC ex serviceman ਦੀ ਫਿਰ ਇੱਥੇ ਇੱਕ ਵੈਕੈਂਸੀ ਹੈ ਵੀ, ਸੌਰੀ, ਠੀਕ ਹੈ ਜੀ, ਤੇ PWD ਦੀ ਇੱਕ ਹੈ, ਠੀਕ ਹੈ। ਟੋਟਲ ਹੈਗੇ ਨੇ 12 ਵੈਕੈਂਸੀਆਂ। ਤੇ ਸੈਕਿੰਡ ਆ ਜਾਓ ਗੱਲ ਦੀ ਕੰਪਿਊਟਰ ਸਾਇੰਸ, ਟੋਟਲ ਕਿੰਨੀਆਂ ਵੈਕੈਂਸੀਆਂ? 10, ਜਨਰਲ ਦੀ ਇੱਕ, ਵੂਮੈਨ ਦੀ ਇੱਕ। ਇੱਕ ਗੱਲ ਹੋਰ ਦੇਖੋ ਤੁਸੀਂ, ਇਹ ਗੱਲ ਬਹੁਤ ਵਧੀਆ ਕਰਤੀ, ਵੂਮੈਨ ਨੂੰ ਅਲੱਗ ਪੋਸਟਾਂ ਦੇਣ ਲੱਗੇ। ਵੂਮੈਨ ਦੇਖੋ ਤੁਸੀਂ ਅਲੱਗ ਪੋਸਟ ਨੇ, ਤੁਹਾਡੇ ਲਈ ਓਪਰਚੁਨਿਟੀ ਹੈ। EWS ਦੀ ਇੱਕ ਵੈਕੈਂਸੀ ਹੈ, ਠੀਕ ਹੈ, SC ਦੀ ਇੱਕ ਹੈ, SC woman ਦੀ ਇੱਕ ਹੈ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਜੀ, ਹੈ ਨਾ, ਇੱਥੇ ਐਕਸ ਸਰਵਿਸਮੈਨ ਦੀ ਇੱਕ ਵੈਕੈਂਸੀ ਦਿੱਤੀ ਹੋਈ ਹੈ, BC ਦੀ ਇੱਕ ਵੈਕੈਂਸੀ ਹੈ। ਟੋਟਲ ਇੱਥੇ ਵੈਕੈਂਸੀਆਂ ਕਿੰਨੀਆਂ ਨੇ? 10। ਕੰਪਿਊਟਰ ਸਾਇੰਸ ਦੀਆਂ ਗੱਲ ਆ ਗਈ, ਇਕਨੋਮਿਕਸ ਦੀ ਚਾਰ ਵੈਕੈਂਸੀਜ਼ ਨੇ, ਜਨਰਲ ਦੀ ਇੱਕ ਵੈਕੈਂਸੀ ਹੈ, ਠੀਕ ਹੈ ਜੀ, ਤੇ SC ਵੂਮੈਨ ਦੀ ਇੱਕ ਵੈਕੈਂਸੀ ਹੈ ਤੇ BC ਨੂੰ ਵੀ ਇੱਕ ਵੈਕੈਂਸੀ ਦਿੱਤੀ ਗਈ ਹੈ। ਉਸ ਤੋਂ ਬਾਅਦ ਨੈਕਸਟ ਆ ਜਾਓ ਤੁਸੀਂ ਜੀ, ਆ ਜਾਓ ਜਿਹੜੀ, ਆ ਜਾਓ ਆਪਣੇ ਇਕਨੋਮਿਕਸ ਦੀ ਵੈਕੈਂਸੀਜ਼ ਨੇ ਚਾਰ ਨੇ, ਇੰਗਲਿਸ਼ ਦੇ ਵੈਕੈਂਸੀਜ਼ ਨੇ 14। ਇੰਗਲਿਸ਼ ਦਾ ਵੀ ਬਹੁਤ ਵਧੀਆ ਸਿਸਟਮ ਹੈ। ਕਿੰਨੀਆਂ ਵੈਕੈਂਸੀਜ਼ ਨੇ? 14 ਜੀ। ਹਿੰਦੀ ਦੀਆਂ ਚਾਰ ਨੇ, ਹਿਸਟਰੀ ਦੀਆਂ ਛੇ ਨੇ, ਮੈਥਮੈਟੀਕਲ ਚਾਰ, ਫਿਜ਼ੀਕਲ ਐਜੂਕੇਸ਼ਨ ਛੇ ਵੈਕੈਂਸੀ, ਪੋਲੀਟੀਕਲ ਸਾਇੰਸ ਚਾਰ। ਪੰਜਾਬੀ ਦੀਆਂ ਵੈਕੈਂਸੀਜ਼ ਕਿੰਨੀਆਂ ਨੇ? 14 ਵੈਕੈਂਸੀਆਂ ਜੀ। ਪੰਜਾਬੀ ਵਾਲੇ ਬਹੁਤ ਕਹਿੰਦੇ ਹੁੰਦੇ ਨੇ ਸਾਨੂੰ ਵੈਕੈਂਸੀ ਮਿਲਦੀ, ਟੋਟਲ 14 ਵੈਕੈਂਸੀਜ਼ ਨੇ। ਸੋਸ਼ੋਲੋਜੀ ਦੀਆਂ ਨੇ ਚਾਰ ਵੈਕੈਂਸੀਜ਼ ਦੀਆਂ, ਠੀਕ ਹੈ ਨਾ ਜੀ। ਤੁਸੀਂ ਇਹ ਦੇਖ ਸਕਦੇ ਹੋ, ਜੇ ਕਿਸੇ ਨੇ ਸਕਰੀਨਸ਼ਾਟ ਲੈਣਾ, ਸਕਰੀਨ ਰੁਕੀ ਹੋਈ ਹੈ, ਕਿੰਨੀਆਂ ਵੈਕੈਂਸੀਆਂ ਕਾਹ 'ਚ ਨੇ, ਤੁਸੀਂ ਇੱਥੋਂ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ ਜੀ। ਹੁਣ ਆਉਣੇ ਆਪਾਂ ਨੈਕਸਟ ਗੱਲ ਤੇ। ਕਿਹੜੀ ਗੱਲ ਤੇ? ਕਿ ਇੱਥੇ ਆਪਾਂ ਨੂੰ ਜਿਹੜੀ ਜਨਰਲ ਕਾਸਟ ਦੇ ਕਿੰਨੀਆਂ ਵੈਕੈਂਸੀਜ਼ ਨੇ। ਜਨਰਲ ਕਾਸਟ ਦੇ ਵੈਕੈਂਸੀ ਤੁਹਾਡੇ ਸਾਹਮਣੇ ਨੇ, ਠੀਕ ਹੈ ਨਾ ਜੀ।
ਜਿਹੜੇ ਵੀ ਰਿਲੇਟਡ ਤੁਸੀਂ ਹੈਗੇ ਹੋ, ਸਬਜੈਕਟ ਭਰਨਾ ਵਾ, ਉਹਦੇ ਰਿਲੇਟਡ ਜਨਰਲ ਦੀਆਂ ਤੁਸੀਂ ਵੈਕੈਂਸੀਜ਼ ਇੱਥੇ ਦੇਖ ਸਕਦੇ ਹੋ। ਜੇ ਕਿਸੇ ਨੂੰ ਕੋਈ ਇਹਦਾ ਆਪਣਾ ਨੋਟੀਫਿਕੇਸ਼ਨ ਵੀ ਚਾਹੀਦਾ ਹੈਗਾ, ਇਹ ਤੇ ਆਪਣੇ ਚੈਨਲ ਤੇ ਆਪਣੀ ਇੱਕ ਤਾਂ ਇੰਸਟਾ ਆਈਡੀ, ਇੱਕ ਜੀਮੇਲ ਆਈਡੀ ਮੈਂਸ਼ਨ ਹੈ, ਉਹ ਤੇ ਮੇਰੇ ਤੋਂ ਮੈਸੇਜ ਕਰਕੇ ਮੇਰੇ ਤੋਂ ਇਹ ਮੰਗ ਸਕਦਾ ਨੋਟੀਫਿਕੇਸ਼ਨ, ਠੀਕ ਹੈ ਨਾ ਜੀ? ਤੇ ਹੁਣ ਆ ਜਾਓ ਆਪਾਂ, ਦੇਖ ਲਓ ਤੁਸੀਂ। ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦੇ ਆ ਕਿ ਨੋ ਏਜ ਲਿਮਿਟ ਹੈ ਕੋਈ, ਠੀਕ ਹੈ ਜੀ, ਤੇ ਨੋ ਹੀ ਕੋਈ ਫੀਸ ਹੈ, ਠੀਕ ਹੈ ਜੀ। ਨਾ ਹੀ ਤਾਂ ਕੋਈ ਫੀਸ ਹੈ, ਨਾ ਹੀ ਕੋਈ ਏਜ ਲਿਮਿਟ ਹੈ। ਕਿੰਨੀ ਉਮਰ ਦੇ ਜੀ? ਦੂਜੀ ਗੱਲ ਤੇ, ਕਿਹੜੀ ਗੱਲ ਤੇ ਆ ਜਾਓ ਜੀ? ਕੁਆਲੀਫਿਕੇਸ਼ਨ। ਕਿਹੜੀ ਕੁਆਲੀਫਿਕੇਸ਼ਨ ਜੀ? ਕੁਆਲੀਫਿਕੇਸ਼ਨ। ਕੁਆਲੀਫਿਕੇਸ਼ਨ ਮੰਗੀ ਹੈ, ਮਾਸਟਰ ਡਿਗਰੀ 'ਚ 55% ਚਾਹੀਦੇ ਨੇ, ਐਮਏ 'ਚ ਚਾਹੀਦੇ ਨੇ ਜੀ 55%, ਠੀਕ ਹੈ ਨਾ ਜੀ? ਆਪਣੇ ਵੇਅਰ ਇਨ ਦਾ ਇਹਨੇ ਲਿਖ ਰੱਖਿਆ, ਤੁਸੀਂ ਸਾਰਾ ਕੁਝ ਪੜ੍ਹ ਸਕਦੇ ਹੋ। ਕਮਰਸ ਦੇ ਵਿੱਚ ਇਹਨੇ ਇਹ ਲਿਖਿਆ ਵਾ। ਤੇ ਕੋਈ ਵੀ ਬੰਦਾ ਜਿਹਦੀ UGC net qualify ਹੋਣਾ ਜ਼ਰੂਰੀ ਹੈ। ਨੈਟ ਕਿਹੜਾ ਹੋਣਾ ਚਾਹੀਦਾ, ਇਹ ਗੱਲ ਇੱਕ ਹੋਰ ਵੀ ਜ਼ਰੂਰੀ ਹੈ ਕਿ ਜਿਹੜੇ ਵੀ ਸਬਜੈਕਟ ਤੁਸੀਂ ਪੋਸਟ ਭਰੋਗੇ, ਉਸ ਸਬਜੈਕਟ ਦਾ ਨੈਟ ਜ਼ਰੂਰੀ ਹੈ, ਜਿਹੜੀ ਕਿ ਮੇਨ ਗੱਲ ਹੈ। ਤੇ ਉਸ ਤੋਂ ਇਲਾਵਾ PhD, ਠੀਕ ਹੈ ਜੀ, ਐਮਫਿਲ। ਇਹਨਾਂ ਨੇ PhD ਤੇ ਐਮਫਿਲ ਨੂੰ ਵੀ ਪਹਿਲ ਦੇਣੀ ਹੈ, ਜਿਹੜੀ ਕਿ ਤੁਸੀਂ ਇੱਥੇ ਪੜ੍ਹ ਸਕਦੇ ਹੋ। ਇਹਨਾਂ ਲਿਖਿਆ ਹੋਇਆ ਹੈਗਾ PhD ਤੇ ਐਮਫਿਲ ਨੂੰ ਵੀ ਪਹਿਲ ਦੇਣੀ ਹੈ, ਜਿਵੇਂ ਐਮਫਿਲ ਲਿਖਿਆ ਹੋਇਆ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਜੇ ਕਿਸੇ ਵੀ ਬੰਦੇ ਦੇ SLET TET ਹੈ, ਠੀਕ ਹੈ, ਜਾਂ SET ਹੈ, ਜਿਹਦਾ ਇਹ ਕਲੀਅਰ ਹੈ, ਇਹ ਚੰਡੀਗੜ੍ਹ ਦੇ ਆਪ ਦੇ ਟੈਸਟ ਨੇ, ਜੇ ਕਿਸੇ ਦਾ ਇਹ ਵੀ ਕਲੀਅਰ ਹੈ ਤੇ ਇਹਨੂੰ ਵੀ ਇਹ ਪਹਿਲ ਦੇਣਗੇ। ਪਰ ਜੇ ਕੋਈ ਬੰਦਾ ਨਾਰਮਲ ਹੈ ਜੀ, ਇਕੱਲੀ ਬੀਐਡ ਜਾਂ ਕੋਈ ਐਮਏ ਹੈ ਤੇ ਉਹ ਭਰੂਗਾ, ਉਹ ਮੈਂ ਕਹਿੰਦਾ ਨਾ ਹੀ ਭਰਨ, ਕਿਉਂਕਿ ਇਹਨਾਂ ਨੇ ਇਸ ਚੀਜ਼ ਨੂੰ ਪਹਿਲ ਦੇਣੀ ਹੈ ਕਿ ਬੱਚੇ ਕੈਂਡੀਡੇਟ ਬਹੁਤ ਹੋ ਜਾਣਗੇ, ਕਿਉਂਕਿ ਸੈਲਰੀ ਵਧੀਆ ਹੈਗੀ। ਇਹ ਰੂਲ ਰੈਗੂਲੇਸ਼ਨ ਕੀ ਹੈ? 2009 ਤੇ 2016 ਦੇ ਅੰਡਰ ਹੈ ਜਿਹੜਾ ਇਹਦਾ ਸਿਸਟਮ ਬਣਿਆ ਹੋਇਆ ਹੈਗਾ ਪਹਿਲਾਂ ਤੋਂ ਹੀ, ਠੀਕ ਹੈ। ਤੁਸੀਂ ਇੱਥੇ ਦੇਖ ਸਕਦੇ ਹੋ। ਤੇ ਸੇਮ ਹੀ ਐਲੀਜੀਬਿਲਟੀ ਇਹਨਾਂ ਨੇ ਜਿਹੜੀ ਰੱਖੀ ਹੋਈ ਹੈ, ਸੇਮ ਹੀ ਰੱਖੀ ਹੋਈ ਹੈ ਕੰਪਿਊਟਰ ਸਾਇੰਸ ਵਾਸਤੇ ਜੀ, ਉਹੀ ਪੜ੍ਹ ਸਕਦੇ ਹੋ ਤੁਸੀਂ, ਹੈ ਨਾ? ਸਾਰੀ ਚੀਜ਼ਾਂ ਸੇਮ ਹੀ ਨੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਉਵੇਂ ਹੀ ਹੈ ਜਿਵੇਂ ਉਹਨਾਂ ਦੀ ਸੀਗਾ, ਸੇਮ ਹੀ ਰੱਖੀ ਹੋਈ ਕੁਆਲੀਫਿਕੇਸ਼ਨ, ਕਿਸੇ ਵਾਸਤੇ ਨੇ ਅਲੱਗ ਨਹੀਂ ਰੱਖੀ, ਬਸ ਇਹਨਾਂ ਨੇ ਅਲੱਗ-ਅਲੱਗ ਕੋਲਮ ਦੇ ਰੱਖੇ ਨੇ। ਤੇ ਤੁਸੀਂ ਹੁਣ ਤੇ ਇਹ ਚੀਜ਼ ਇੱਕ ਗੱਲ ਹੋਰ ਨੋਟ ਕਰ ਲਓ, ਜਿਹਦਾ ਜਿੰਨਾ ਐਕਸਪੀਰੀਅੰਸ ਹੈ ਉਹ ਉਹਨੂੰ ਹੀ ਪਹਿਲ ਦੇਣਗੇ, ਐਕਸਪੀਰੀਅੰਸ ਵੱਧ ਤੋਂ ਵੱਧ ਕਾਊਂਟ ਕਰਨਗੇ। ਤੇ ਕਿਵੇਂ ਕਰਨਗੇ, ਹੁਣ ਇਹ ਵੀ ਦੇਖ ਲਓ ਤੁਸੀਂ। ਸਭ ਤੋਂ ਪਹਿਲਾਂ ਇਹ ਲੈਣਗੇ ਜੀ ਆਪਣੇ ਤੋਂ ਜਿਹੜੇ ਆਪਾਂ ਫਾਰਮ ਭਰ ਕੇ ਦੇਣੇ, ਸਭ ਤੋਂ ਪਹਿਲਾਂ ਉਹ ਦੇਣਾ, ਉਹਨਾਂ ਨੂੰ ਸਿਲੈਕਟ ਕਰਨੇ ਨੇ ਇਹਨਾਂ ਨੇ, ਜਿਨ੍ਹਾਂ ਦੀ ਹਾਇਰ ਕੁਆਲੀਫਿਕੇਸ਼ਨ ਹੋਊਗੀ ਤਾਂ ਐਕਸਪੀਰੀਅੰਸ ਵੱਧ ਹੋਊਗਾ। ਉਸ ਤੋਂ ਬਾਅਦ ਰੱਖਣਾ ਇਹਨਾਂ ਨੇ ਇੰਟਰਵਿਊ, ਠੀਕ ਹੈ ਜੀ। ਇੰਟਰਵਿਊ 'ਚ ਵੀ ਬਹੁਤ ਬੱਚੇ ਹੋਣਗੇ, ਫਿਰ ਇੱਥੋਂ ਸਿਲੈਕਸ਼ਨ ਕਰਨਗੇ ਜੀ ਇਹ, ਠੀਕ ਹੈ। ਬਾਕੀ ਇਹਨਾਂ ਨੇ ਇੱਕ ਇੱਕ ਗੱਲ ਹੋਰ ਮੈਂਸ਼ਨ ਕੀਤੀ ਕਿ ਮੌਕੇ ਤੇ ਵੈਕੈਂਸੀ ਵਧਾ ਸਕਦੇ ਨੇ, ਘਟਾਉਣ ਦਾ ਕੋਈ ਇਹਨਾਂ ਨੇ ਜ਼ਿਕਰ ਨਹੀਂ ਕੀਤਾ, ਠੀਕ ਹੈ ਜੀ। ਤੇ ਹੁਣ ਹੋਰ ਕੋਈ ਵੀ ਕੋਈ ਸਵਾਲ ਹੋਵੇ ਤੁਹਾਡਾ, ਕੁਝ ਵੀ ਹੋਵੇ, ਮੈਨੂੰ ਕਮੈਂਟ ਬਾਕਸ 'ਚ ਮੈਸੇਜ ਕਰਕੇ ਮੇਰੇ ਤੋਂ ਜ਼ਰੂਰ ਪੁੱਛ ਸਕਦਾ ਹੈ। ਤੇ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਜੋ ਕਿ ਸਟੱਡੀ ਨਾਲ ਰਿਲੇਟਡ ਅਪਡੇਟ ਹੋਵੇ ਜਾਂ ਕੋਈ ਹੋਰ ਵੈਕੈਂਸੀ ਨਾਲ ਰਿਲੇਟਡ ਅਪਡੇਟ ਹੋਵੇ, ਤੁਹਾਨੂੰ ਮਿਲ ਸਕੇ। Thank you, ਮਿਲਦੇ ਹਾਂ ਨੈਕਸਟ ਵੀਡੀਓ ਨਾਲ।